ਕਹਿੰਦੇ ਉਹੀ ਕੰਮ ਹੋ ਗਿਆ, ਦਿਖਾਈ ਓਏ। ਹਾਂਜੀ ਗਾਇਸ, ਕੀ ਹਾਲ ਚਾਲ ਨੇ ਜੀ? I hope ਤੁਸੀਂ ਘੈਂਟ ਹੋਵੋਗੇ। ਤੁਹਾਡਾ ਸਵਾਗਤ ਹੈ ਜੀ ਸਾਡੇ ਫਸਟ ਵਲੌਗ 'ਚ। ਚੱਲਿਆ ਜੀ ਰਾੜਾ ਸਾਹਿਬ ਗੁਰਦੁਆਰਾ ਸਾਹਿਬ ਤੇ ਆਪਣੇ ਨਾਲ ਤਿੰਨ ਚਾਰ ਵੀਰ ਨੇ ਹੈਗੇ ਜਿਨ੍ਹਾਂ ਨੇ ਨਾਲ ਜਾਣਾ। ਹੈਲੋ ਗਾਇਸ, ਚਲੋ ਆਪਾਂ ਤੁਹਾਡੇ ਨਾਲ ਰਸਤੇ ਜਾਂਦੇ ਜਾਂਦੇ ਗੱਲ ਕਰਦੇ ਹਾਂ ਜੀ। ਅਸੀਂ ਪਹਿਲਾਂ ਹੀ ਬਹੁਤ ਲੇਟ ਹੋ ਗਏ, ਉੱਤੋਂ ਗਰਮੀ ਬਹੁਤ ਆਈ। ਪਹੁੰਚਣ ਹੀ ਵਾਲੇ ਗੁਰਦੁਆਰਾ ਸਾਹਿਬ, ਬਸ ਦੋ ਚਾਰ ਮਿੰਟਾਂ ਦਾ ਰਾਹ ਰਹਿ ਗਿਆ, ਉੱਥੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਣੇ ਗੁਰਦੁਆਰਾ ਸਾਹਿਬ ਦੇ। ਹਾਂਜੀ ਗਾਇਸ, ਗੁਰਦੁਆਰਾ ਸਾਹਿਬ ਪਹੁੰਚ ਗਿਆ ਜੀ। ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਗੁਰਦੁਆਰਾ ਸਾਹਿਬ ਦੇ ਪੂਰੇ।
ਜੀਉ ਰਿਣ ਲਾਥਾ। ਮੇਰੇ ਮਨ ਭਜ ਰਾਮ ਨਾਮ ਸਭ।
ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਸੀਗੇ ਤੇ ਹੁਣ ਅਸੀਂ ਵਾਪਸ ਜਾ ਰਹੇ ਹਾਂ। ਰਸਤੇ 'ਚ ਗੁਰਦੁਆਰਾ ਸਾਹਿਬ ਹੁੰਦਾ ਹੀ ਆਲਮਗੀਰ ਸਾਹਿਬ, ਸਲਾਹ ਬਣੀ ਹੈ ਵੀ ਉੱਥੇ ਮੱਥਾ ਟੇਕ ਕੇ ਜਾਣਾ ਜੀ। ਉੱਥੇ ਜਾ ਕੇ ਤੁਹਾਨੂੰ ਕਰਾਉਣੇ ਜੀ ਦਰਸ਼ਨ। ਛਬੀਲ ਲੱਗੀ ਹੈ ਜੀ ਰਸਤੇ 'ਚ, ਤੇ ਜਲ ਛਕ ਕੇ ਜਾਣੇ ਜੀ, ਮਿੱਠਾ ਜਲ। ਕੈਂਟ ਵਾਲੀ ਨਹਿਰ ਤੇ ਰੁਕੇ ਸੀਗੇ ਜੀ ਫੋਟੋ ਫੋਟੋ ਖਿੱਚਣ ਲਈ।
ਖਾਣ ਖਾਣਾ ਤੇ।
ਉਹੀ ਕੰਮ ਕਰਾ ਲਿਆ ਕਹਿੰਦੇ ਜਿਹਦਾ ਡਰ ਸੀ, ਕੱਚ ਚੱਕਰ ਲਗਾ ਆਪਦੀ ਬਚਾ ਲਿਆ। ਕਹਿੰਦੇ ਉਹੀ ਕੰਮ ਹੋ ਗਿਆ, ਦਿਖਾਈ ਓਏ, ਖੜਾ ਖਲੋਤਾ ਡਿੱਗ ਗਿਆ।
ਹਾਂਜੀ, ਰਾੜਾ ਸਾਹਿਬ ਤੋਂ ਅਸੀਂ ਵਾਪਸ ਆ ਗਏ ਸੀਗੇ। ਆਲਮਗੀਰ ਸਾਹਿਬ ਦਾ ਉਹਦਾ ਪਲਾਨ ਬਣਿਆ ਸੀ, ਪਰ ਉਹ ਰਸਤੇ 'ਚ ਮੁੰਡੇ ਦੇ ਸੱਟ ਲੱਗ ਗਈ ਸੀ, ਉਹ ਕਹਿੰਦਾ ਵੀ ਘਰੇ ਚੱਲਦੇ ਆਂ।
ਆਈ ਹੋ ਗਈ ਸੀ।
ਤੇ ਬਾਕੀ ਵਲੋਗ ਜੇ ਵਧੀਆ ਲੱਗਿਆ ਤਾਂ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਫਸਟ ਵਲੋਗ ਸੀਗਾ, ਪਹਿਲੀ ਵਾਰ ਟਰਾਈ ਕੀਤਾ। ਵਲੋਗ ਵਧੀਆ ਲੱਗਿਆ ਤਾਂ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।